ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਮੱਝ ਸੇਲ ਕਰ ਰਹੇ ਆ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਵਧੀਆ ਬਾਈ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਬਾਈ ਆਪਣਾ ਨਾਂ ਤਾਂ ਲਵਿੰਦਰ ਆ ਜੀ, ਪਿੰਡ ਬਾਂਦਰੇ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਤਹਿਸੀਲ ਬਾਈ ਕਿਹੜੀ ਪੈ ਜਾਂਦੀ ਆ?
ਹਾਂਜੀ, ਤਹਿਸੀਲ ਬਾਘਾ ਆਪਣਾ ਜੀ।
ਠੀਕ ਆ, ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ?
ਨਹੀਂ, ਆਪਣੇ ਬਾਜਖਾਨਾ ਜੀ, ਲੰਬ ਵਾਲੀ ਇੱਧਰ ਬਹੁਤ ਰਹਿ ਗਈ।
ਠੀਕ ਹੈ ਵੀਰੇ।
ਹਾਂਜੀ।
ਤੇ ਬਾਈ ਦਾ ਬਾਈ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ 83604 87988। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਆਪਾਂ ਮੱਝ ਦੇਖ ਰਹੇ ਆਪਣੇ ਘਰ ਦੀ ਹੀ ਆ?
ਬਾਈ ਘਰ ਦੀ ਮੱਝ ਆ ਆਪਣੀ।
ਠੀਕ ਆ, ਕਿਹੜਾ ਸੂਆ ਬਾਈ ਇਹ ਸੂਆ?
ਤੀਜੇ ਸੂਏ ਸੂੰਦੀ ਆ ਬਾਈ ਇਹ।
ਤੀਜਾ ਸੂਆ। ਤੇ ਕਿੰਨੇ ਕੁ ਦਿਨ ਬਾਕੀ ਆ ਇਹਦੇ?
ਦਿਨ ਬਾਈ ਦਿਨ ਪੂਰੇ ਆ ਬਾਈ, ਬਸ 5-7 ਦਿਨ ਲੈ ਜੂਗੇ, 5-7 ਦਿਨ ਲੈ ਜੂ ਬਸ, ਦਿਨ ਪੂਰੇ ਆ।
ਠੀਕ ਆ, ਮੰਨ ਕੇ ਚੱਲੋ ਵੀ ਦਿਨ ਪੂਰੇ ਆਗੇ, 5-7 ਦਿਨ ਉੱਤੇ ਲੈ ਜਾਂਦੀ ਆ।
ਹਾਂਜੀ ਹਾਂਜੀ, ਲੇਵਾ ਜਮਾ ਮੌਕੇ ਨੂੰ ਆਉਂਦੀ ਆ ਪੂਰਾ ਹੀ ਇਹ।
ਠੀਕ ਆ, ਵੀ ਵਧੀਆ ਤਿਆਰ ਕਰ।
ਹਾਂਜੀ, ਘਰ ਦੀ ਮੱਝ ਆ, ਹਾਂਜੀ ਪੂਰੇ।
ਠੀਕ ਹੈ ਵੀਰੇ, ਤੇ ਕਿੰਨਾ ਕਿੰਨੇ ਦੁੱਧ ਕੱਢਿਆ ਬਾਈ ਪਿਛਲੇ ਸੂਏ?
ਦੂਜੇ ਸੂਏ ਤੋਂ ਕੱਢਿਆ ਬਾਈ, 14 ਤੋਂ ਕੱਢ ਰਹੇ 14 ਲੀਟਰ।
ਠੀਕ ਆ, ਤੇ
ਐ ਚੀਜ਼ ਜਾਊਗਾ 15 16 ਜਾਊ, 16 ਦੇ ਵੀ।
ਠੀਕ ਆ, ਉਹ ਚੋਣ ਚਵਾ ਕਿਵੇਂ ਦਾ ਸੀ?
ਚੋਂ ਪੋਲੀ ਠੰਡੀ ਸੀ ਫੁੱਲ ਬਾਈ।
ਫੁੱਲ ਠੰਡੀ ਸੀਲ ਆ।
ਹਾਂਜੀ ਹਾਂਜੀ।
ਠੀਕ ਆ, ਚੋਣ ਚਵਾ ਬਾਈ ਕਹਿੰਦਾ ਬਾਈ ਇੱਕ ਨੰਬਰ ਆ, ਠੰਡੀ ਸੀਲ ਫੁੱਲ। ਸੀਮਨ ਬਾਰੇ ਤਾਂ ਨਹੀਂ ਪਤਾ ਜਿਹੜਾ ਇਹਦੇ ਅੱਗੇ ਲੱਗਿਆ ਬਾਈ?
ਨਹੀਂ, ਸਿਮ ਸਾਹ ਤੋਂ ਬਣੀ ਪੰਨੀ।
ਠੀਕ ਆ, ਪੂਰੇ ਵਧੀਆ, ਮਤਲਬ ਚੰਗੇ ਸਾਹਮ ਤੋਂ ਬਣੀ ਵੀ ਆ।
ਹਾਂਜੀ, ਚੰਗਾ ਜੀ, ਪੂਰੇ ਵਧੀਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਤੇ ਹਵਾਨਾ ਸੋਹਣਾ ਤਿਆਰ ਕਰਦੀ।
ਪੂਰਾ ਫੁੱਲ ਬਾਈ, ਨੇਰੇ ਜਮਾ ਸੂਬੇ ਉਹ ਫੁੱਲ ਪੂਰਾ ਜੀ।
ਠੀਕ ਹੈ ਬਾਈ, ਤੇ ਖੋਲਿਓ ਬਾਈ, ਤੋਰਿਓ, ਆਪਾਂ ਦਿਖਾਈਏ ਇਹਦਾ ਕਰਮ ਵਾਲੀ ਦਾ ਤੋਰਾ ਤਾਰਾ।
ਹਾਂਜੀ
ਤੇ ਕੱਦ ਬਹੁਤ ਆ ਬਾਈ, ਹਨਾ?
ਹਾਂਜੀ, ਕੱਦ ਬਹੁਤ ਹੈ ਪੂਰੇ ਹੀ ਆਪਣੇ।
ਕੱਦ ਕਾਠ ਨਾ ਬਾਈ ਛੋਟਾ ਮੰਨ ਕੇ ਆਇਓ, ਕਿਉਂਕਿ ਚੰਗਾ ਇਹਦਾ ਕਰਮ ਵਾਲੀ ਦਾ ਕੱਦ ਕਾਠ ਆ। ਤੋਰਾ ਤਾਰਾ ਆਪਾਂ ਤੁਹਾਨੂੰ ਇਹਦਾ ਚੈੱਕ ਕਰਵਾਉਣਾ। ਤੋਰ ਦਿਓ ਬਾਈ ਲੰਮੀ, ਪਰ ਇਹਨੂੰ ਲੈ ਚਲੋ। ਤੇ ਥਣ ਬਹੁਤ ਚੰਗਾ ਲੱਗਿਆ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਲੇਵਾ ਸੋਹਣਾ ਤਿਆਰ ਕਰੂਗੀ। ਬਾਕੀ ਬਾਈ ਕਹਿੰਦਾ ਸਹੀ ਗੱਲ ਆ,
ਕੱਦ ਪੂਰਾ ਜਾਂਦਾ ਮੇਰੇ ਤੇ ਆ ਵੇਖੋ ਪੂਰਾ ਜੀ। ਥੋੜਾ ਡਰਦੀ ਆ ਉੱਪਰ ਕਰਕੇ।
ਥੋੜਾ ਜਿਹਾ ਬਾਈ ਡਰਦੀ ਜ਼ਰੂਰ ਆ, ਹੋਰ ਕੋਈ ਗੱਲ ਨਹੀਂ, ਕਿਉਂਕਿ ਪਸ਼ੂ ਕਰ ਜਾਂਦਾ।
ਮੋੜ ਲਈ।
ਬਾਕੀ ਲੰਮੀ ਲੰਮੀ ਦੇਖ ਸਕਦੇ ਹੋ ਬਾਈ, ਫੁੱਲ ਆ। ਮੋੜ ਲੈ ਬਾਈ, ਕੋਈ ਗੱਲ ਨਹੀਂ, ਇੱਥੇ ਖੜਾ ਦੇ ਮਾੜੀ ਜੀ, ਆਪਾਂ ਦਿਖਾ ਦਈਏ ਥਣ ਲੇਵਾ। ਹੋ ਸਕਦਾ ਬਾਈ ਥੋੜਾ ਜਿਹਾ ਡਰੇ। ਲੈ ਬਾਈ।
ਕੱਦ ਦਾ ਵੀ ਪੂਰਾ ਉੱਪਰ ਪੂਰਾ ਜਾਂਦੀ ਬਾਈ।
ਬਾਕੀ ਥਣਾ ਥੁਣਾ ਦਾ ਬਾਈ ਸਾਈਜ਼ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ ਵਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਤੇ ਲੇਵਾ ਬਾਈ ਪੂਰਾ ਭਰਦੀ ਹੋਊ।
ਹਾਂਜੀ, ਫੁੱਲ ਪੂਰਾ ਬਾਈ, ਗਾਰੰਟੀ ਆਪਣੀ ਬਾਈ।
ਠੀਕ, ਪੂਰਾ ਬਾਈ ਕਹਿੰਦਾ ਲੇਵਾ ਭਰਦੀ ਆ। ਫਿਰ ਬਾਲਟਲਾਂ ਬਹੁਤ ਪਈ। ਲੈ ਬਾਈ ਇਧਰੋਂ ਵੀ ਚੈੱਕ ਕਰ ਸਕਦੇ ਹੋ ਥਣਾ ਥੁਣਾ ਦਾ ਸਾਈਜ਼, ਬਾਕੀ ਗਾੜੀ ਗੂੜੀ ਚੈੱਕ ਕਰ ਸਕਦੇ ਹੋ, ਫੁੱਲ ਚੰਗੀ ਆ, ਪਸਾੜੀ ਵੀ ਬਹੁਤ ਚੰਗੀ ਹੈਗੀ। ਬਾਕੀ ਹਜੇ ਬਾਈ ਕਹਿੰਦਾ ਦਿਨ ਲੈ ਜੂਗੀ 6-7 ਦਿਨ, ਉਸ ਹਿਸਾਬ ਨਾਲ ਉਹਦੀ ਜੱਜਮੈਂਟ ਲਾ ਲਿਓ। ਤੇ ਨੇੜੇ ਜਾ ਕੇ ਬਣਦੀ ਆ ਬਾਈ, ਹੈਂ?
ਪੂਰਾ ਨੇੜੇ ਦੇ ਬਾਈ।
ਠੀਕ ਆ, ਤੇ ਬਾਈ ਇਹਦਾ ਫਿਰ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਵੀ 160 ਰਹੀ।
1,60,000 ਰੁਪਈਆ।
ਹਾਂਜੀ, ਮਾਨਤਾਨ ਕਰਦਾ ਜੀ।
ਠੀਕ ਆ ਬਾਈ, 1,60,000 ਰੁਪਈਆ ਬਾਈ ਕਹਿੰਦੇ ਬਾਈ ਮੁੱਲ ਆ। ਬਾਕੀ ਆਏ ਗਏ ਦਾ ਮਾਨ ਤਾਨ ਮੌਕੇ ਤੇ ਜ਼ਰੂਰ ਕਰ ਦਿਆਂਗੇ। ਮਾੜਾ ਜਿਹਾ ਇਹਨੂੰ ਕਰਿਓ ਬਾਈ, ਪਰਲੀ ਸਾਈਡ ਤੋਂ ਇੱਧਰ ਨੂੰ ਕਰ ਦਿਓ ਮਾੜੀ ਜੀ।
ਹਾਂਜੀ ਹਾਂਜੀ।
ਬਾਕੀ ਫੇਸ ਵਗੈਰਾ ਦਾ ਮੱਥਾ ਮੁੱਥਾ ਬਾਈ ਚੈੱਕ ਕਰ ਸਕਦੇ ਹੋ। ਸੋਹਣਾ ਇਹਦਾ ਢਾਂਚਾ ਤੇ ਚੰਗਾ ਬਾਈ ਨੇ ਇਹਦਾ ਦੁੱਧ ਦਾ ਰਿਕਾਰਡ ਦੱਸਿਆਗਾ। ਬਾਕੀ ਥਣਾਂ ਦਾ ਜਿਹੜਾ ਗੈਪ ਗੂਪ ਆ ਬਹੁਤ ਚੰਗਾ, ਚੋਣ ਚਵਾ ਵੀ ਬਾਈ ਕਹਿੰਦੇ ਇੱਕ ਨੰਬਰ ਲੱਗਿਆ ਸੀ ਤੇ ਮੁੱਲ ਇਹਦਾ 1,60,000 ਰੁਪਈਆ। ਬਾਕੀ ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ, ਪਸ਼ੂ ਆ ਬਾਈ ਕੋਲੇ ਸਾਰੇ।
ਸਾਰੇ ਘਰ ਦੇ ਪਸ਼ੂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਵੀ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।